ਤੁਸੀਂ ਪਿਕ ਕਰਦੇ ਹੋ ਚੀਜ਼ਾਂ ਨੂੰ, ਜੇ ਕਿਤੇ ਬੈਠੇ ਹੋ, ਗਏ ਹੋ ਜਾਂ ਕਿਸੇ ਸੋਸ਼ਲ ਮੀਡੀਆ ਤੇ ਕੋਈ ਸਪਿਰਚੁਅਲ ਲੀਡਰ ਸੁਣ ਲਿਆ, ਕਰ ਲਿਆ, ਕੁਝ ਚੰਗਾ ਲੱਗਿਆ, ਫਿਰ ਕੋਸ਼ਿਸ਼ ਕਰਦੇ ਹੋ ਕਿ ਉਹਨੂੰ ਆਪਦੀ ਲਾਈਫ 'ਚ ਲੈ ਆਓ?
ਬਿਲਕੁਲ। ਮੈਂ ਨਾ I think ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੁਣਦਾ ਹੁਣ, ਮੈਂ ਬਹੁਤ ਟਾਈਮ ਤੋਂ ਉਹਨਾਂ ਉੱਦਾਂ ਹੀ ਜੀ ਰਿਹਾ ਵਾਂ, ਕਿਉਂਕਿ ਮੈਂ ਪਹਿਲਾਂ ਹੀ ਗੁਰੂ ਨਾਨਕ ਦੇਵ ਜੀ ਦੇ ਲੜ ਲੱਗਿਆ ਬਹੁਤ ਟਾਈਮ ਤੋਂ ਹੀ। ਮਤਲਬ ਇਹ ਤਾਂ ਹੁਣ ਸੋਸ਼ਲ ਮੀਡੀਆ ਤੇ ਚਲੋ ਸਾਰੇ ਜਾਣੇ ਆਪਣਾ ਆਪਣਾ ਬਿਆਨ ਦਿੰਦੇ ਨੇ, ਬਟ ਮੁੜ ਤੁੜ ਕੇ ਗੱਲ ਉਹੀ ਆ ਕਿ ਅਸਲ 'ਚ ਜਾਣਾ ਕਿੱਥੇ ਆ। ਤੇ ਮੈਂ ਤਾਂ ਬਹੁਤ ਟਾਈਮ ਤੋਂ ਗੁਰੂ ਨਾਨਕ ਦੇਵ ਜੀ ਨੇ ਜੋ ਕਿਹਾ ਹੋਇਆ ਵਾ ਜਾਂ ਜੋ ਉਹੀ ਆ ਦਸਵੰਦ ਕੱਢਣ ਵਾਲੀ ਗੱਲ ਆ, ਤੁਸੀਂ ਆਪਣੀ ਲਾਈਫ 'ਚ ਚੀਜ਼ਾਂ ਲੈ ਕੇ, ਜਦੋਂ ਮੇਰੇ ਡੈਡ ਮੈਨੂੰ ਕਹਿੰਦੇ ਹੁੰਦੇ ਸੀ ਸ਼ੁਰੂ ਤੋਂ ਵੀ ਟੈਕਸ ਜ਼ਰੂਰ ਪੇ ਕਰਨਾ, ਚਾਹੇ 2 ਰੁਪਏ ਕਮਾਓ ਚਾਹੇ 20 ਕਮਾਓ। ਮਤਲਬ ਉਹਨਾਂ ਨੇ ਮੈਨੂੰ ਇਹ ਸਿਖਾਇਆ ਕਿ
ਤੇ ਤੁਸੀਂ ਕੰਟਰੀਬਿਊਟ ਕਰਦੇ ਹੋ ਹੁਣ ਪੂਰਾ
ਮੈਂ ਪੂਰਾ ਟੈਕਸ ਪੇ ਕਰਦਾ ਹਾਂ, ਮੈਂ ਕਹਿ ਕੇ ਟੈਕਸ ਪੇ ਕਰਦਾ ਖੁਸ਼ੀ ਨਾਲ, ਕੋਈ ਗੱਲ ਨਹੀਂ।
ਖੁਸ਼ੀ ਨਾਲ
ਸਾਡੀ ਬਿਲਕੁਲ ਜੇ ਸਾਡੇ ਮੁਲਕ ਦੀ ਤਰੱਕੀ ਹੋ ਰਹੀ ਆ ਉਹਦੇ ਨਾਲ, ਤੇ ਮੇਰੇ ਵਰਗੇ ਜੇ ਲੱਖ ਬੰਦਾ ਵੀ ਕਰ ਰਿਹਾ ਹੋਏਗਾ ਤੇ ਤਾਂ ਹੀ ਰੋਡਸ ਬਣ ਰਹੇ ਆ, ਤਾਂ ਹੀ ਜੇ ਉਹ ਸੋਚ ਨਾਲ ਕਰ ਰਹੇ ਹੋਣਗੇ।
ਕਿ ਨੇਸ਼ਨ ਬਿਲਡਿੰਗ 'ਚ ਕੰਟਰੀਬਿਊਟ ਕਰ ਰਹੇ ਹੋ ਤੁਸੀਂ?
ਕਈ ਬੰਦੇ ਸੋਚ ਲੈਂਦੇ ਆ ਸਾਨੂੰ ਕੀ ਦਿੱਤਾ, ਸਾਡੇ ਨਾਲ ਕੀ ਹੋ ਜਾਣਾ ਵਾ, ਲਗਾ ਮੈਨੂੰ ਹੁੰਦਾ ਨੇ, ਪਰ ਮੈਨੂੰ ਹੁੰਦਾ ਕਿ
ਬਹੁਤ ਲੋਕ ਸੋਚਦੇ ਆ ਪੇ ਬੈਕ ਕੀ ਹੋ ਰਿਹਾ ਸਾਨੂੰ, ਵਾਪਸੀ ਕੀ ਹੈ ਇਸ ਗੱਲ ਦੀ।
ਹਾਂ, ਨਾਲ ਹੀ ਐਗਜ਼ਾਮਪਲ ਦੇਣਗੇ ਕੈਨੇਡਾ ਅਮਰੀਕਾ ਦੀ, ਉੱਥੇ ਤੇ ਆਹ ਹਸਪੀਟਲ ਨੇ, ਬਟ if you ਜੇ ਤੁਸੀਂ ਸੱਚੀ ਟਰੈਵਲ ਕੀਤੇ ਹੋਏ ਹੋ ਤੁਹਾਨੂੰ ਪਤਾ ਲੱਗੇਗਾ ਇੰਡੀਆ ਦੇ hospitals are much better than Canadian hospital.
ਬਿਲਕੁਲ, ਇਹ ਬਹੁਤ ਵੱਡੀ ਗੱਲ ਕਹੀ ਤੁਸੀਂ।
ਉੱਥੇ ਤਾਂ ਤੁਸੀਂ
ਮੈਂ ਪਿੱਛੇ ਜੇ ਆਸਟ੍ਰੇਲੀਆ ਬਿਮਾਰ ਹੋ ਗਿਆ ਭਾਜੀ, ਤੇ ਮੈਨੂੰ ਲੱਗਦਾ ਮੈਂ ਉੱਥੇ ਪਿੱਟ ਮਰਿਆ ਕਿ ਦਵਾਈ ਦੇ ਦਿਓ, ਮੈਨੂੰ ਢੰਗ ਦੀ ਦਵਾਈ ਨਾ ਮਿਲੀ, ਮੈਂ ਬੁਖਾਰ ਇੱਥੇ ਆ ਕੇ ਲਾਇਆ ਆਪਦਾ ਇੰਡੀਆ ਵਾਪਸ ਆ ਕੇ।
ਨਹੀਂ ਨਹੀਂ, ਤੁਸੀਂ ਇਹ ਦੇਖ ਲਓ। ਈਵਨ ਬਹੁਤ ਵਾਰੀ ਮੈਂ ਦੇਖਿਆ ਉੱਥੇ ਵਾਰੀ ਨਹੀਂ ਆਉਂਦੀ ਕਿਉਂਕਿ ਡਾਕਟਰਸ ਬਹੁਤ ਘੱਟ ਨੇ ਉੱਥੇ। ਉਹ ਕਹਿਣ ਦੀ ਗੱਲ ਆ ਬਸ, ਉਹ ਵੈਸੇ ਹੀ ਮਤਲਬ ਉਹੀ ਇੱਕ ਪਹਾੜ ਪੜਾ ਬਣਿਆ ਹੁੰਦਾ ਉਹ ਵਾਲੀ ਗੱਲ ਆ। ਬਟ ਉਹੀ ਆ, ਜਿੰਨਾ ਦਾ ਉਹ ਦੇਸ਼ ਆ ਉਹ ਆਪਣੇ ਦੇਸ਼ ਨੂੰ ਕੰਟਰੀਬਿਊਟ ਕਰਨ। ਸਾਡਾ ਫਰਜ਼ ਆ ਜਿੰਨਾ ਚਿਰ ਆਪਾਂ ਮਿਹਨਤ ਕਰ ਰਹੇ ਹਾਂ, ਕਮਾਈ ਕਰ ਰਹੇ ਹਾਂ, ਕਿਉਂ ਨਹੀਂ ਵੈਸੇ ਕੱਢ ਦੋ, ਇੱਥੇ ਰਹਿਣਾ ਵੈਸੇ ਹੀ ਕੁਛ ਨਹੀਂ। ਮਤਲਬ ਮੈਂ ਜੇ 10 ਰੁਪਏ ਦੇ ਰਿਹਾ, 20 ਰੁਪਏ ਦੇ ਰਿਹਾ ਵਾਂ, ਤੇ I think ਮੈਂ ਕਮਾ ਰਿਹਾ ਤੇ ਦੇ ਰਿਹਾ ਵਾਂ। ਮੈਨੂੰ ਹੁੰਦਾ ਹੁੰਦਾ ਮੈਂ ਕਹਿੰਦਾ ਹੁੰਦਾ ਟੀਮ ਨੂੰ ਯਾਰ ਹੋਰ ਟੈਕਸ ਪੇ ਕਰਨਾ ਵਾ, ਤਾਂ ਕਿ ਸਮਝੋ ਹੋਰ ਟੈਕਸ ਦਾ ਮਤਲਬ ਮੈਂ ਹੋਰ ਕਮਾਵਾਂਗਾ ਨਾ, ਤੇ ਮੈਂ ਹੋਰ ਲੋਕਾਂ ਦੇ, you never ਨੋ ਤੁਸੀਂ ਜਿਹੜਾ ਉਹ ਪੇ ਕੀਤਾ ਵਾ ਉਹ ਕਿਹਦੀ ਲਾਈਫ 'ਚ ਕਿਹੜੇ ਰੂਪ 'ਚ ਜਾ ਰਿਹਾ ਵਾ, ਤੁਹਾਨੂੰ ਨਹੀਂ ਪਤਾ।
ਅੱਛਾ, ਹੋਰ ਕਮਾ ਰਿਹਾ।
ਪਰ ਫਿਰ ਇਨਡਾਇਰੈਕਟਲੀ ਬਲੇਸਿੰਗਸ ਤੇ ਹੈਗੀਆਂ ਨੇ ਨਾ, ਰੱਬ ਨੂੰ ਤੇ ਪਤਾ ਨਾ ਤੁਸੀਂ ਆਪਣੀ ਚੀਜ਼ ਕਰ ਰਹੇ ਹੋ, ਅੱਗੇ ਉਹ ਜਿੱਦਾਂ ਵੀ ਪਹੁੰਚ ਰਿਹਾ ਉਹ ਤੁਹਾਡੇ ਹੱਥ 'ਚ ਹੈਗਾ ਨਹੀਂ। ਹੁਣ ਮੈਂ ਜੋ ਕਹਿ ਰਿਹਾ ਤੁਹਾਨੂੰ, ਮੈਂ ਆਪਣੇ ਦਿਲੋਂ ਕਹਿ ਰਿਹਾ ਵਾਂ, ਤੁਹਾਡੇ ਤੱਕ ਜਿੱਦਾਂ ਪਹੁੰਚ ਰਿਹਾ ਉਹ ਮੇਰੇ ਹੱਥ 'ਚ ਨਹੀਂ ਹੈਗਾ ਗੱਲ।
ਬਿਲਕੁਲ, ਬਹੁਤ ਕਮਾਲ।
ਮਤਲਬ ਮੈਂ ਕਿੱਦਾਂ ਸਮਝਾਵਾਂ, ਤੁਹਾਡੇ ਅੰਦਰ ਤੇ ਵੜ ਨਹੀਂ ਜਾਣਾ ਮੈਂ, ਪਰ ਮੈਂ ਆਪਣਾ ਤੇ ਇੱਕ ਚੀਜ਼ ਕਰ ਸਕਦਾ। ਮੈਨੂੰ ਹੁੰਦਾ ਵੀ ਸਾਰਿਆਂ ਨੂੰ ਮੈਂ ਕੈਮਰੇ 'ਚ ਵੇਖ ਕੇ ਕਵਾਂਗਾ ਕਿ ਜਿਹੜੇ ਵੀ ਤੁਸੀਂ ਦੇਸ਼ 'ਚੋਂ ਟੈਕਸ ਨੂੰ ਪੇ ਕਰਿਆ ਕਰੋ ਜਿੰਨਾ ਕਿ ਤੁਸੀਂ ਕਰ ਸਕਦੇ ਹੋ ਵਧੀਆ ਤਰੀਕੇ ਨਾਲ, ਕਿਉਂਕਿ ਤੁਸੀਂ ਖੁਦ ਸੈਟੀਸਫਾਈਡ ਫੀਲ ਕਰਦੇ ਹੋ ਉਹਦੇ ਨਾਲ।
ਚੰਗਾ ਲੱਗਦਾ ਤੁਹਾਨੂੰ?
ਉਹ ਵੈਸੇ ਵੀ ਉਹ ਪੈਸੇ ਰਹਿੰਦੇ ਨਹੀਂ ਆ, ਜੇ ਤੁਸੀਂ ਨਾ ਵੀ ਕਰੋ ਨਾ ਉਹ ਨਿਕਲ ਜਾਣੇ ਕਿਤੇ ਨਾ ਕਿਤੇ।
ਨਹੀਂ ਰਹਿੰਦੇ? ਤੁਸੀਂ ਇਹ ਮੰਨਦੇ ਹੋ, ਕਰਮਾਂ 'ਚ ਮੰਨਦੇ ਹੋ, ਚੰਗੇ ਮਾੜੇ 'ਚ?
ਮੈਂ ਬਿਲਕੁਲ ਮੰਨਦਾ, ਬਿਲਕੁਲ ਬਿਲਕੁਲ ਮੰਨਦਾ।
Whatever goes comes back around, ਚੰਗਾ ਮਾੜਾ ਏ,
ਯਾ, I think ਇਹਨੂੰ ਜੇ ਚੇਂਜ ਕਰਨਾ ਹੋਏ ਨਾ, ਜਿਹੜੀ ਮੈਂ ਫਿਲਾਸਫੀ ਨਾਲ ਜੀਂਦਾ ਵਾਂ, ਮੈਨੂੰ ਲੱਗਦਾ whatever goes around comes back, ਉਹ ਕੱਢੋ ਹੀ ਨਾ ਕਿ ਵਾਪਸ ਹੀ ਨਾ ਆਏ। ਤੁਸੀਂ ਸਮਝੋ ਕੋਈ ਗਲਤ ਐਨਰਜੀ ਨਹੀਂ ਦਿੱਤੀ, ਗਲਤ ਕੰਮ ਹੀ ਨਹੀਂ ਕੀਤਾ ਕੋਈ, ਤੁਹਾਨੂੰ ਵਾਪਸੀ ਨਾ ਆਵੇ, ਤੁਹਾਨੂੰ ਜਸਟੀਫਾਈ ਨਾ ਕਰਨਾ ਪਵੇ।
ਤੇ ਉਹ ਵਾਪਸੀ ਨਾ ਆਵੇ। ਪਰ ਇੰਨਾ ਸੋਚ ਕੇ ਕਿਵੇਂ ਚੱਲ ਸਕਦਾ ਬੰਦਾ? ਹਰ ਰੋਜ਼ ਉੱਠਦੇ ਆ, 100 ਕੰਮ ਕਰਦੇ ਆ, ਰਾਤ ਪੈਂਦੀ ਹੈ, ਗਲਤੀਆਂ ਸੁਭਾਵਿਕ ਹੈ, ਹੋ ਜਾਂਦੀਆਂ।
ਗਲਤੀ ਜ਼ਰੂਰੀ ਆ, ਪਰ ਸੇਮ ਗਲਤੀ ਜ਼ਰੂਰੀ ਨਹੀਂ ਆ। ਗਲਤੀ ਨਵੀਂ ਹੋਣੀ ਚਾਹੀਦੀ ਹੈ ਫਿਰ। ਜੇ ਸੇਮ ਗਲਤੀ, ਫਿਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਲਾਈਫ ਡਿਸਟਰਬਡ ਰਹੇ, ਹਾਂ, ਵਾਰ-ਵਾਰ ਹੋਵੇ।
ਵਾਰ-ਵਾਰ ਹੋਵੇ,
ਕਈ ਕਈ ਤੁਸੀਂ ਦੇਖੋਗੇ ਕਈ ਬੰਦੇ ਨਾ ਉਹਨਾਂ 'ਚ ਉੱਠਣਾ ਬਹਿਣਾ, ਉਹਨਾਂ ਦੀ ਬੁਰਾਈ ਤੇ ਉਹਨਾਂ ਨਾਲ ਹੀ ਫੇਰ ਸਵੇਰੇ ਉੱਠ ਕੇ ਹਾਂਜੀ ਕਿੱਦਾਂ, ਫੇਰ ਕਾਲਾਂ ਕੁਲਾਂ, ਇਹ ਉਹ ਜੋ ਵੀ ਹੈ। ਕੋਈ ਗੱਲ ਨਹੀਂ, ਜੇ ਤੁਹਾਨੂੰ ਕੋਈ ਨਹੀਂ ਪਸੰਦ, it's okay. Like ਤੁਹਾਨੂੰ ਉਹਦਾ ਨੇਚਰ ਨਹੀਂ ਪਸੰਦ ਜਾਂ ਉਹਦਾ ਕੋਈ ਚੀਜ਼ ਨਹੀਂ ਪਸੰਦ, ਤੁਸੀਂ ਉਹਨੂੰ ਬਲੌਕ ਕਰ ਸਕਦੇ ਹੋ, ਤੁਸੀਂ ਉਹਨੂੰ ਫੋਲੋ ਨਾ ਕਰੋ, you will be at peace. ਪਰ ਜੇ ਤੁਸੀਂ ਉਹਦੇ ਨਾਲ ਵੀ ਘੁੰਮਣਾ ਵਾ, ਤੁਹਾਨੂੰ ਉਹ ਪਸੰਦ ਵੀ ਨਹੀਂ ਆ, ਉਹ ਥੋੜਾ ਗਲਤ ਆ। ਉਹੀ ਆ ਵੀ ਹਾਂ, ਮਤਲਬ ਇੱਕ ਵਾਰੀ
ਬੁਰਾਈ ਵੀ ਕਰਨੀ ਹੈ। ਇਹ ਪਰਸਨਲ ਹੋਇਆ ਬੀਤਿਆ ਉਹ ਜ਼ਿਕਰ ਕਰ ਰਹੇ ਹੋ ਜਾਂ ਇੱਕ ਇਨ ਜਨਰਲ ਗੱਲ ਕਰ ਰਹੇ ਹੋ?
ਨਹੀਂ, ਇਨ ਜਨਰਲ ਗੱਲ ਕਰ ਰਿਹਾ। ਮੇਰੇ ਨਾਲ ਬਹੁਤ ਘੱਟ, ਮੈਂ ਨਾ ਜ਼ਿਆਦਾ ਜਿਹਨੂੰ ਵੀ ਮਿਲਿਆ ਲਾਈਫ 'ਚ, ਮੈਂ ਉਹਨਾਂ ਨੂੰ ਜਿੱਦਾਂ ਇੱਦਾਂ ਹੀ ਟਰੀਟ ਕੀਤਾ ਜਿੱਦਾਂ ਮੈਂ ਆਪਣੇ ਆਪ ਨੂੰ ਟਰੀਟ ਕਰਦਾ। ਜੇ ਕੋਈ ਨਵਾਂ ਬੰਦਾ ਮਿਲਿਆ ਵਾ, ਮੈਨੂੰ ਲੱਗਦਾ ਅੱਛਾ ਅੱਜ ਨਵੀਂ ਇਹਨੇ ਸ਼ੁਰੂ ਕੀਤਾ, ਮਿਊਜ਼ੀਸ਼ੀਅਨ ਹੋਵੇ ਜਾਂ ਕੋਈ ਆਮ ਬੰਦਾ ਹੋਵੇ, ਤੇ ਮੈਂ ਆਪਣਾ ਵਾਪਸ 12 ਸਾਲ ਪਹਿਲਾਂ ਪਿੰਡ ਚਲ ਜਾਂਦਾ ਕਿ ਯਾਰ ਮੈਂ ਵੀ ਇੱਦਾਂ ਨਿਕਲਿਆ ਸੀ ਕਿਸੇ ਦਿਨ ਬੰਦੇ, ਇਹ ਵੀ ਉਸ ਸਟੇਜ ਤੇ ਹੋਏਗਾ, ਸੋ ਚਲੋ ਹੈਲਪ ਕਰ ਦਿੰਦੇ ਹਾਂ।
ਸ਼ੁਰੂ ਕੀਤਾ ਸੀ ਸਟਰਗਲ।
ਤੇ ਜਿੰਨਾ ਮੇਰੇ ਕੋਲ ਹੈਲਪ ਹੁੰਦੀ ਮੈਂ ਜ਼ਰੂਰ ਹੈਲਪ ਕਰਦਾ, ਕਿਉਂਕਿ ਮੇਰੀ ਵੀ ਕਿਸੇ ਨੇ ਹੈਲਪ ਕੀਤੀ ਤੇ ਮੈਂ ਇੱਥੋਂ ਤੱਕ ਪਹੁੰਚਿਆ।
ਇਮੋਸ਼ਨਲ ਵੀ ਹੋ
ਮੈਂ ਇਮੋਸ਼ਨਲ ਹੈਗਾ ਵਾਂ ਫਿਲਮਾਂ ਵੇਖ ਵੇਖ ਕੇ।
ਫਿਲਮਾਂ ਵੇਖ ਕੇ?
ਹਾਂ, ਮੈਂ ਫਿਲਮਾਂ ਬਹੁਤ ਜ਼ਿਆਦਾ ਵੇਖਦਾ ਯਾਰ। ਮੈਂ ਪ੍ਰੋਡਕਟ ਹੀ ਫਿਲਮਾਂ ਦਾ ਵਾਂ। ਮੈਂ ਉੱਥੋਂ ਵੇਖ ਵੇਖ ਕੇ, ਕਿਉਂਕਿ ਜਦੋਂ ਮੈਂ 2009 ਤੋਂ ਲੈ ਕੇ 14 ਤੱਕ ਨਾ ਇੱਕੋ ਸਵਾਲ ਹੁੰਦਾ ਹੁੰਦਾ ਸੀ, ਤੂੰ ਟੀਵੀ ਤੇ ਕਦੋਂ ਆਉਣਾ, ਟੀਵੀ ਤੇ ਕਦੋਂ ਆਉਣਾ, ਟੀਵੀ ਤੇ ਆ ਵੀ ਗਏ, ਤੇਰਾ ਗਾਣਾ ਨਹੀਂ ਆਉਂਦਾ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਤੁਹਾਨੂੰ ਪਤਾ ਜਿੱਦਾਂ ਉਹ ਸਾਰਿਆਂ ਨਾਲ ਹੁੰਦਾ ਵਾ, ਉਹ 'ਚ ਤੁਸੀਂ ਭੱਜ ਨਹੀਂ ਸਕਦੇ ਚੀਜ਼ 'ਚ, ਜਦੋਂ ਵੀ ਤੁਸੀਂ ਕੋਈ ਵੱਖਰਾ ਕੰਮ ਕਰਨਾ ਚਾਹੁੰਦੇ ਹੋ ਲਾਈਫ 'ਚ, ਹੈ ਨਾ। ਤੇ ਫਿਰ ਮਲਕੀਤ ਜਾਂਦਾ ਰਿਹਾ ਦਰਬਾਰ ਸਾਹਿਬ ਬਹੁਤ ਜ਼ਿਆਦਾ, ਵੀ ਯਾਰ ਮੇਰੇ ਭਰਾ ਨੂੰ ਤੁਸੀਂ ਵੀ ਰੱਬ ਨੂੰ ਇਹਨੇ ਅਰਦਾਸ ਕਰਨੀ ਕਿ ਯਾਰ ਕਿ ਕੁਛ ਬਣੇ ਯਾਰ।
ਕੁਛ ਬਣੇ।
ਫਿਰ ਜਦੋਂ ਬਣਿਆ ਮੈਂ, ਉਦੋਂ ਮਲਕੀਤ ਇੱਥੇ ਗਵਾਲੀਅਰ ਕੰਮ ਕਰਦਾ ਹੁੰਦਾ ਸੀ। ਜਦੋਂ ਮੈਂ ਕਿਹਾ ਤੂੰ ਕਿੰਨੇ ਪੈਸੇ ਕਮਾਉਂਦਾ ਉੱਥੇ, ਕਹਿੰਦਾ ਮੈਂ ਇੰਨੇ ਕਮਾਉਂਦਾ। ਮੈਂ ਕਿਹਾ ਮੈਂ ਤੈਨੂੰ ਇੰਨੇ ਤੋਂ ਡਬਲ ਕਰ ਸਕਦਾ, ਤੂੰ ਆ ਜਾ। ਫਿਰ ਇਹ ਜੁਆਇਨ ਕਰ ਲਿਆ ਫਿਰ ਮਲਕੀਤ ਨੇ।
ਵਾਹ, ਇੰਨਾ ਪਿਆਰ ਕਰਦੇ ਹੋ?
ਮੈਨੂੰ ਹੁੰਦਾ ਸੀ ਹਾਂ, ਮਲਕੀਤ ਤੇ ਬਹੁਤ ਜ਼ਿਆਦਾ, ਮਲਕੀਤ ਹੀ ਸਾਰਾ ਕੁਛ ਕਰਦਾ। ਤੇ ਉਦੋਂ ਮੇਰਾ ਵੱਡਾ ਭਰਾ ਬਾਹਰ ਸੀ, ਉਹ ਵੀ ਜਦੋਂ ਜਦੋਂ ਕੰਮ ਚੱਲਣਾ ਸ਼ੁਰੂ ਹੋ ਗਿਆ, ਫਿਰ ਉਹਨੂੰ ਮੈਂ ਕਿਹਾ ਯਾਰ ਤੂੰ ਹੁਣ ਤੂੰ ਰਿਲੈਕਸ ਕਰ, ਤੂੰ ਜੋ ਕਰਨਾ ਕਰਿਆ ਕਰ, ਦੱਸਿਆ ਕਰ ਕੀ ਕਰਨਾ ਵਾ, ਤੇ ਮੈਂ ਮਤਲਬ ਮੈਂ ਮਿਹਨਤ ਕਰਾਂਗਾ।